ਖੁਸ਼ੀ ਹੈ ਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲਿਆਈਦਾ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸਿਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ ਇਸ ਜਿਹੜੀ ਗੋਲਡ ਮੈਡਲ ਦੀ ਆ ਸੀ ਚਲੋ ਮੈਡਲ ਲਈ ਆ ਗਿਆ ਫਿਰ ਵੀ ਬਾਕੀ ਵੀ ਖਿਡਾਰੀ ਨੂੰ ਕੀ ਕਹਿਣਾ ਜੇ ਤੀ ਤ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਨਹੀਂ ਸਾਰਿਆਂ ਨੇ ਵਧੀਆ ਕੀਤਾ ਜੀ ਕਿਉਂਕਿ ਟੀਮ ਗੇਮ ਹੈ ਜੀ ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ ਤੇ ਆਫਕੋਰਸ ਬਹੁਤ ਕਲੋਸਲੀ ਅਸੀਂ ਰਹਿ ਗਏ ਹਾਂ ਗੋਲਡ ਮੈਡਲ ਤੋਂ ਬਟ ਆਈ ਥਿੰਕ ਜਿੱਦਾਂ ਜਿਹੜੇ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ ਉਹ ਵੀ ਬਹੁਤ ਮਾਨਣ ਵਾਲੀ ਗੱਲ ਹੈ ਜਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ 골ਡ ਮੈਡਲ ਲੱਗੇ ਜੀ ਸਾਡੀ ਹਰ ਵਾਰੀ ਕੋਸ਼ਿਸ਼ ਰਹਿੰਦੀ ਆ ਹੇ ਮੈਸੇਜ ਡ੍ਰੌਪ ਕਰਦੇ ਰਹਿੰਦੇ ਆ ਐਂਡ ਮੈਡਲ ਜਿੱਤ ਕੇ ਆ ਰਹੇ ਆ ਆਈ ਥਿੰਕ ਸਾਰਾ ਪੰਜਾਬ ਸਾਨੂੰ ਦੇਖ ਰਿਹਾ ਤੇ ਇਹ ਵੀ ਸਾਡੇ ਲਈ ਬਹੁਤ ਵੱਡੀ ਗੱਲ ਆ ਕਿਹੜੇ ਯੰਗਸਟਰ ਨੇ ਜਿਹੜੇ ਦੋ ਮੁੰਡੇ ਨੇ ਸਾਨੂੰ ਦੇਖਣਗੇ ਤੇ ਹੋਰ ਖੇਡਾਂ ਕਰਦੀ ਹੋਰ ਉਹਨਾਂ ਦਾ ਜਿਹੜਾ ਪਿਆਰ ਹੋ ਜਾਏਗਾ ਚਾਨਣ ਮંત્રી ਰਮੇਂਦਰ ਮੋਦੀ ਉਹਨੂੰ ਮੈਚ ਕਰਕੇ ਬੁਲਾਇਆ ਗਿਆ ਠੀਕ ਹੈ ਜੀ ਵਜਾ ਕੀ ਸਰਪੰਚ ਤੋਂ ਕਿਹਾ ਜਾਂਦਾ ਨਹੀਂ ਸਰ ਆਈ ਥਿੰਕ ਟੀਮ ਦਾ ਜੈ ਕੈਪਟਨ ਰੋਂ ਕਰਕੇ ਇਹ ਚੀਜ਼ ਮੈਨੂੰ ਨਾ ਮਿਲਿਆ ਮਿਲਿਆ ਬਟ ਬਹੁਤ ਧੰਨਵਾਦ ਹਾਂ ਕਿ ਇਹ ਸਾਡਾ ਤਾਜ ਹੈ ਜੀ ਤੇ ਇਹ ਹਮੇਸ਼ਾ ਨਹੀਂ ਰਹਿਣਾ ਤੇ 10 ਟਾਈਮ ਵੀ ਜਦੋਂ ਆਏ ਸੀਗੇ ਇਹ ਰਸਤਾਰ ਤੋਂ ਜਾਗੇ ਤੇ ਫਰਸਾ ਗਏ ਸੀ ਤੇ ਬਹੁਤ ਵਧੀਆ ਗੱਲ ਆ ਗਈ ਜੀ